ਅਥਾਰਟੀ ਦੇ ਕੇ ਘੱਲਿਆ। ਮੈਂ ਤੁਹਾਡੇ ਕੋਲ ਬੇਨਤੀ ਕੀਤੀ, ਤੁਸੀਂ ਇਹਨਾਂ ਨੂੰ ਬੰਦ ਕਰੋ, ਜੋ ਮਰਜ਼ੀ ਕਰਦੇ ਰਹੇ, ਜਦੋਂ ਉਹ ਆ ਜਾਣ ਤੇ ਆਣ ਕੇ ਤੁਹਾਨੂੰ ਕਾਗਜ਼ ਵਿਖਾਵਾਂਗਾ ਨਾ
ਠੀਕ ਹੈ, ਲਿਆਓ ਲਿਆਓ।
ਪਟਿਆਲਾ ਨਗਰ ਨਿਗਮ ਵੱਲੋਂ ਬੀਤੀ ਕੱਲ ਕੁਝ ਜ਼ਮੀਨਾਂ ਦੇ ਉੱਤੇ ਹੋਏ ਕਬਜ਼ਿਆਂ ਨੂੰ ਹਟਾ ਕੇ ਉੱਥੇ ਸਰਕਾਰੀ ਬੋਰਡ ਲਗਾਏ ਗਏ। ਇਸ ਬਾਬਤ ਅਧਿਕਾਰੀਆਂ ਨੇ ਗੱਲਬਾਤ ਵੀ ਕੀਤੀ, ਪਰ ਦੱਸ ਦਈਏ ਪਹਿਲਾਂ ਤੁਹਾਨੂੰ ਹਾਲ ਘਲੌੜੀ ਗੇਟ ਮੜੀਆਂ ਦੇ ਬਿਲਕੁਲ ਸਾਹਮਣੇ ਬਾਹੀਯੋਗ ਜ਼ਮੀਨ ਦੇ ਉੱਤੇ ਕਾਰਪੋਰੇਸ਼ਨ ਵੱਲੋਂ ਇਹ ਬੋਰਡ ਲਗਾਇਆ ਗਿਆ। ਇਹ ਜਗ੍ਹਾ ਜ਼ਮੀਨ ਨਗਰ ਨਿਗਮ ਦੀ ਮਲਕੀਅਤ ਹੈ। ਇੱਥੇ ਹੀ ਮਲਕੀਅਤ ਦੇ ਮਾਲਕ ਜਿਹੜੇ ਉੱਥੇ ਪਹੁੰਚੇ, ਉਹਨਾਂ ਦਾਅਵਾ ਕੀਤਾ ਕਿ ਇਸ ਦੇ ਸਾਰੇ ਦਸਤਾਵੇਜ਼ ਸਾਡੇ ਕੋਲ ਹਨ, ਇਹ ਜ਼ਮੀਨ ਸਾਡੀ ਹੈ, ਅਸੀਂ ਲੰਬੇ ਅਰਸੇ ਤੋਂ ਇਸ ਦੀ ਬਹਾਈ ਕਰ ਰਹੇ ਹਾਂ। ਮੇਰਾ ਭਰਾ ਹੈ ਨਹੀਂ, ਜਦੋਂ ਆਊਗਾ ਤੁਹਾਨੂੰ ਕਾਗਜ਼ ਦਿਖਾ ਦਿੱਤੇ ਜਾਣਗੇ, ਫਿਲਹਾਲ ਇਹ ਕੰਮ ਰੋਕਿਆ ਜਾਵੇ। ਪਰ ਨਗਰ ਨਿਗਮ ਅਧਿਕਾਰੀਆਂ ਨੇ, ਜਿਨ੍ਹਾਂ ਦੇ ਨਾਲ ਪੁਲਿਸ ਟੀਮਾਂ ਪਹੁੰਚੀਆਂ ਹੋਈਆਂ ਸੀ, ਉਹਨਾਂ ਨੇ ਵੀ ਆਪਣੇ ਵੱਲੋਂ ਕਾਗਜ਼ਾਤ ਦਿਖਾਏ ਅਤੇ ਉਹਨਾਂ ਇਹ ਸਪਸ਼ਟ ਕੀਤਾ ਕਿ ਇਹ ਮਲਕੀਅਤ ਨਗਰ ਨਿਗਮ ਦੀ ਹੈ ਅਤੇ ਇਸ ਦੇ ਉੱਤੇ ਬੋਰਡ ਲਗਾਇਆ ਜਾਏਗਾ। ਇਸੇ ਤਰ੍ਹਾਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਗਈ।
ਉਹਨੂੰ ਵੀ ਅਥਾਰਟੀ ਹੁੰਦੀ ਹੈ ਕਿ ਤੇਰੇ ਕੋਲ ਜੱਜ ਦੀ ਅਥਾਰਟੀ ਹੈ। ਤੁਹਾਨੂੰ ਅਥਾਰਟੀ ਦੇ ਕੇ ਘੱਲਿਆ। ਮੈਂ ਤੁਹਾਡੇ ਕੋਲ ਬੇਨਤੀ ਕੀਤੀ, ਤੁਸੀਂ ਇਹਨਾਂ ਨੂੰ ਬੰਦ ਕਰੋ, ਜੋ ਮਰਜ਼ੀ ਕਰਦੇ ਰਹੇ, ਜਦੋਂ ਉਹ ਆ ਜਾਣ ਤੇ ਆਣ ਕੇ ਤੁਹਾਨੂੰ ਕਾਗਜ਼ ਵਿਖਾਵਾਂਗਾ ਨਾ।
ਠੀਕ ਹੈ, ਲਿਆਓ ਲਿਆਓ, ਤੁਸੀਂ ਕਾਗਜ਼ ਲਿਆਓ ਇੱਥੇ। ਠੀਕ ਹੈ, ਬੰਦ ਕਰਤਾ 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 ਜਾ ਯਾਰ, ਕਹਿ ਦੇ ਯਾਰ ਅੱਜ।
ਨਹੀਂ, ਉਹਨਾਂ ਇਹਨਾਂ ਨੂੰ ਬੰਦ ਕਰਾਓ ਜੀ।
ਹਾਂਜੀ, ਤੁਹਾਡਾ ਗੁਰਬਾਜ ਸਿੰਘ ਜੀ, ਇਹ ਕਿਹੜਾ ਇਲਾਕਾ ਹੈ ਜਿੱਥੇ ਆਪਾਂ ਖੜੇ ਹਾਂ ਇਸ ਟਾਈਮ?
ਗੁਰਬਖਸ਼ ਸਿੰਘ ਜੀ। ਇਹਨੂੰ ਪਤਾ ਨਹੀਂ ਘਲੌੜੀ ਗੇਟ ਆਖਦੇ ਨੇ ਜੀ, ਕੀ ਆਖਦੇ ਨੇ, ਮੜੀਆਂ ਦੇ ਸਾਹਮਣੇ ਜੀ।
ਅੱਛਾ, ਕੀ ਮਸਲਾ ਅੱਜ ਨਗਰ ਨਿਗਮ ਵਾਲੇ ਆਏ ਆ? ਉਹ ਕਹਿੰਦੇ ਵੀ ਜਗ੍ਹਾ ਜਿਹੜੀ ਨਗਰ ਨਿਗਮ ਦੀ ਹੈ, ਇਹ
ਸਾਨੂੰ ਤਾਂ ਜੀ ਪਤਾ ਨਹੀਂ ਹੈਗਾ, ਅਸੀਂ ਬੀਜਨੇ, ਅਸੀਂ ਵਾਹੁਣੇ ਹਾਂ, ਸਾਡੇ ਕੋਲ ਸਟੇ ਵੇ।
ਸਟੇ ਹੈ, ਮਤਲਬ ਕੋਈ ਕੋਰਟ ਕੋਰਟ ਦਾ ਚੱਲ ਰਿਹਾ ਸੀ ਕੇਸ, ਤੇ ਉਹ ਕੇਸ ਨਗਰ ਨਿਗਮ ਦਾ ਸੀ ਜੀ?
ਹਾਂਜੀ ਹਾਂਜੀ, ਨਹੀਂ, ਮੈਨੂੰ ਤਾਂ ਪਤਾ ਨਹੀਂ ਹੈਗਾ ਜੀ, ਮੇਰਾ ਬ੍ਰਦਰ ਆ ਜਾਏਗਾ, ਉਹ ਹੀ ਇੱਥੇ ਰਹਿੰਦੇ ਨੇ। ਮੈਨੂੰ ਤਾਂ ਹੁਣ ਸੁਨੇਹਾ ਮਿਲਿਆ ਸੀ ਤੇ ਮੈਂ ਇੱਥੇ ਜੋ ਮੌ- ਮੌਕੇ ਤੇ ਆਫੀਸਰ ਸਾਹਿਬ ਆਏ ਨੇ, ਉਹਨਾਂ ਨੂੰ ਆਣ ਕੇ ਜਿਹੜੀ ਇਨਫੋਰਮੇਸ਼ਨ ਦਿੱਤੀ ਵੀ ਉਹ ਆ ਜਾਂਦੇ ਨੇ, ਤੁਹਾਨੂੰ ਅਸੀਂ ਕਾਗਜ਼ ਵਿਖਾ ਦਿੰਦੇ ਨੇ ਲਿਆ ਕੇ ਆਪਣੇ।
ਅੱਛਾ ਜੀ, ਕਿੰਨੇ ਸਾਲ ਤੋਂ ਤੁਸੀਂ ਇੱਥੇ ਬੀਜ ਰਹੇ ਸੀ?
ਸਾਨੂੰ ਤਾਂ ਹੋ ਗਏ ਨੇ ਜੀ ਇੱਥੇ ਪੰਜਾਹ ਸਾਲ ਤੋਂ ਜੀ ਘੱਟ ਤੋਂ ਘੱਟ।
ਪਰ ਹੁਣ ਜਿਹੜਾ ਇੱਥੇ ਘਾਹ ਪੂ ਹੈ, ਹੁਣ ਤਾਂ ਕੋਈ ਜ਼ਮੀਨ ਤੇ ਉੱਗਿਆ ਨਹੀਂ ਹੋਇਆ।
ਘਾਹ ਘਾਹ ਤਾਂ ਹੁਣ ਪੈਲੀ ਵਾਹਾਂਗੇ ਅਗਾਂਹ, ਉਹ ਜੀਰੀ ਲਾਈ ਸੀ, ਉਹ ਪਾਣੀ ਆਇਆ ਮਰ ਗਈ।
ਅੱਛਾ ਜੀ,
ਉਹ ਹੁਣ ਅਗਾਂਹ ਅਗਲੀ ਕਣਕ ਬੀਜਾਈ ਦੀ ਹੁਣ ਸ਼ੁਰੂ ਹੋਣੀ ਹੋਣੀ ਵਾਹਾਂਗੇ ਜੀ।
ਤੇ ਜਿਹੜੇ ਫਿਰ ਅੱਜ ਅਫਸਰਾਂ ਨੇ ਇੱਥੇ ਬੋਰਡ ਲਾਇਆ, ਇਹਦੇ ਬਾਰੇ ਕੀ ਕਹੋਗੇ ਜੀ?
ਇਹਦੇ ਬਾਰੇ ਇਹਨਾਂ ਨੂੰ ਅਫਸਰ ਸਾਹਮਣੇ ਖਲੋਤੇ ਨੇ, ਮੈਂ ਇਹਨਾਂ ਦੇ ਸਾਹਮਣੇ ਖੜਿਆ ਵਾਂ।
ਹਾਂ,
ਇਹਨਾਂ ਨੂੰ ਕਿਹਾ ਵੀ ਕਾਗਜ਼ ਪੱਤਰ ਜਿਹੜਾ ਸਟੇ ਵੇ, ਇਹਨਾਂ ਨੂੰ ਆਖਿਆ ਵੀ ਆਹ ਜਿਹੜਾ ਕੰਮ ਇਹ ਰੋਕੋ, ਤੇ ਮੈਂ ਉੱਥੇ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਆਖਿਆ ਆਓ, ਤੇ ਅਸੀਂ ਇਹਨਾਂ ਨੂੰ ਆਖਿਆ ਵੀ ਸਾਨੂੰ ਟਾਈਮ ਦਿਓ ਅੱਜ ਦਾ, ਤੇ ਉਹ ਮੇਰਾ ਬ੍ਰਦਰ ਕਿਤੇ ਬਾਹਰ ਗਿਆ ਹੈ, ਉਹ ਲਿਆ ਕੇ ਅਸੀਂ ਇਹਨਾਂ ਨੂੰ ਕਾਗਜ਼ ਪੱਤਰ ਵਿਖਾ ਦੇਣੇ।
ਹੂੰ, ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਜੀ ਉਹ ਲੈ।
ਅ, ਮੈਂ ਸੈਕਟਰੀ ਹਾਂ ਜੀ ਨਗਰ ਨਿਗਮ ਪਟਿਆਲੇ, ਮੇਰਾ ਨਾਮ ਸੁਰਜੀਤ ਸਿੰਘ ਚੀਮਾ।
ਜੀ ਚੀਮਾ ਸਾਹਿਬ, ਅੱਜ ਇਸ ਥਾਂ ਦੇ ਉੱਤੇ ਬੋਰਡ ਲਾਇਆ, ਇਹ ਕੀ ਮਾਮਲਾ ਹੈ ਜੀ?
ਆ ਸਾਡੇ ਨਾ ਰੈਵਨਿਊ ਰਿਕਾਰਡ 'ਚ ਸਾਡੀ ਨਗਰ ਨਿਗਮ ਪਟਿਆਲਾ ਦੀ ਮਾਲਕੀ ਬੋਲਦੀ ਆ ਤੇ ਹੁਣ ਅਸੀਂ ਇੱਥੇ ਆਪਣੀ ਮਾਲਕੀ ਦਾ ਬੋਰਡ ਲਾਇਆ ਕਿ ਆ ਜਗ੍ਹਾ ਸਾਡੀ, ਇਸ ਕਰਕੇ ਅਸੀਂ ਬੋਰਡ ਲਾਇਆ।
ਜੀ। ਇਹ ਜਗ੍ਹਾ ਕਾਰਪੋਰੇਸ਼ਨ ਦੀ ਹੈ ਜੀ?
ਹਾਂ, ਨਗਰ ਨਿਗਮ ਦੀ ਮਾਲਕੀ ਬੋਲਦੀ।
ਤੇ ਇੱਥੇ ਜਿਹੜੇ ਹੁਣ ਪਹਿਲਾਂ ਕੰਮ ਕਰ ਰਹੇ ਸੀ ਜਾਂ ਖੇਤੀ ਕਰਦੇ ਸੀ, ਉਹ ਕਿਵੇਂ ਕਰ ਰਹੇ ਸੀ?
ਨਹੀਂ, ਉਹ ਖੇਤੀ ਆ ਤੁਸੀਂ ਦੇਖ ਹੀ ਲਓ, ਮਾ- ਤੁਸੀਂ ਦੇਖ ਲਓ, ਕੋਈ ਵੀ ਖੇਤੀ ਨਹੀਂ।
ਨਹੀਂ, ਪਹਿਲਾਂ ਹੁੰਦੀ ਸੀ, ਇਹ ਤਾਂ ਇਸ ਵਾਰ ਖਾਲੀ ਹੈ।
ਉਹ ਹੁਣ ਵੀ ਐਤਕੀ ਅਸੀਂ ਬੀਜਣਾ, ਅੱਜ ਭਲਕ ਬੀਜਣਾ, ਮੀਂਹ ਆ ਗਿਆ, ਮੀਂਹ ਤੋੜ ਡੋਬ ਜਾਂਦਾ ਸਾਰੇ ਹੋ ਗਿਆ।
ਹਾਂ, ਆ ਸਾਰਾ ਘਾਹ ਜੰਗਲ ਉੱਗਿਆ ਪਿਆ, ਕੋਈ ਵੀ ਇੱਥੇ ਖੇਤੀ ਨਹੀਂ ਹੈਗੀ।
ਇੱਕ ਮਿੰਟ ਬਾਬਾ ਜੀ। ਅੱਛਾ ਜੀ।
ਆ ਬੀਆਬਾਨ ਖਾਲੀ ਪਿਆ ਬਿਲਕੁਲ।
ਜੀ।
ਹਾਂ, ਅਸੀਂ ਆਪਣੀ ਮਾਲਕੀ ਲਾ ਰਹੇ ਹਾਂ, ਸਾਡੀ ਮਾਲਕੀ, ਅਸੀਂ ਬੋਰਡ ਲਾਇਆ।
ਠੀਕ ਹੈ।
ਨਹੀਂ, ਅਸੀਂ ਤਾਂ ਸਾਡੀ ਜੋ ਜਗ੍ਹਾ ਹੈ ਸਾਡੀ, ਉਸ ਤੇ ਅਸੀਂ ਬੋਰਡ ਲਾਉਣਾ ਹੈ। ਹਾਂ, ਕਮਿਸ਼ਨਰ ਸਾਹਿਬ, ਹਾਂ, ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਪ੍ਰਵਾਨਗੀ ਲੈ ਕੇ ਅਸੀਂ ਜੋ ਵੀ ਜਗ੍ਹਾ ਹੈ, ਉਹਦੇ ਆਪਣੀ ਮਾਲਕੀ ਦਾ ਬੋਰਡ ਲਾਉਣਾ।
ਅੱਛਾ, ਇੱਥੇ ਬੋਰਡ ਲਾ। ਜੀ। ਜੀ। ਇਸ ਜ- ਜਿਹੜਾ ਥਾਂ ਦੇ ਉੱਤੇ ਬੰਦਾ ਸੀ, ਉਹਦੇ ਨਾਲ ਕੋਈ ਗੱਲਬਾਤ ਹੋਈ?
ਆ ਖੜੇ ਆ ਨਾਲ ਹੀ ਜੀ।
ਅੱਛਾ ਜੀ,
ਹਾਂ, ਗੁਰਬਖਸ਼ ਸਿੰਘ ਜੀ ਖੜੇ ਆ।
ਠੀਕ।
ਪੈਲੀ ਅਸੀਂ ਬੀਜਦੇ ਹਾਂ ਜੀ, ਸਾਡੇ ਨਾਲ।
ਤੇ।
ਤਾਂ ਤੁਸੀਂ ਸੁਣਿਆ ਸਾਰਾ ਮਾਮਲਾ, ਕਿਸ ਤਰ੍ਹਾਂ ਨਗਰ ਨਿਗਮ ਨੇ ਆਪਣੀ ਮਲਕੀਅਤ ਦੇ ਸਬੂਤ ਦੇਣ ਦੀ ਕੋਸ਼ਿਸ਼ ਕੀਤੀ ਤੇ ਕਿਸ ਤਰ੍ਹਾਂ ਗੁਰਬਚਨ ਸਿੰਘ, ਜੋ ਕਿ ਇਸ ਥਾਂ ਦਾ ਮਾਲਕ ਦੱਸਦਾ ਹੈ, ਉਸਨੇ ਆਪਣਾ ਪੱਖ ਪੂਰਿਆ। ਪਰ ਇਹ ਖਾਲੀ ਜ਼ਮੀਨ ਅੱਜ ਦੱਸਦੀ ਹੈ ਕਿ ਹੁਣ ਉਹ ਬੋਰਡ ਇੱਥੋਂ ਗਾਇਬ ਹੋ ਚੁੱਕਿਆ ਹੈ। ਆਖਰ ਕਿੱਥੇ ਚਲਿਆ ਗਿਆ ਉਹ ਬੋਰਡ? ਕੀ ਗੁਰਬਚਨ ਸਿੰਘ ਸਹੀ ਸੀ ਜਾਂ ਫਿਰ ਨਗਰ ਨਿਗਮ ਦੇ ਅਧਿਕਾਰੀਆਂ ਤੋਂ ਕੋਈ ਭੁੱਲ ਹੋਈ ਸੀ ਜਾਂ ਫਿਰ ਇਸ ਬੋਰਡ ਨੂੰ ਚੱਕ ਕੇ ਖੁਰਦ-ਪੁਰਦ ਕਰ ਦਿੱਤਾ ਗਿਆ? ਆਖਰ ਕੀ ਕਾਰਵਾਈ ਹੋਈ ਸੀ ਤੇ ਕਿੱਥੇ ਚਲਾ ਗਿਆ ਇਹ ਬੋਰਡ? ਆਖਰਕਾਰ ਇਹ ਵੀ ਸਵਾਲ ਉੱਠਦਾ ਹੈ ਕਿ ਨਗਰ ਨਿਗਮ ਕੀ ਬਿਨਾਂ ਪੁਸ਼ਟੀ ਤੋਂ, ਬਿਨਾਂ ਜਾਣਕਾਰੀ ਤੋਂ ਇਸ ਜ਼ਮੀਨ ਦੇ ਵਿੱਚ ਬੋਰਡ ਲਗਾ ਗਈ ਸੀ ਜਾਂ ਫਿਰ ਇਸ ਬੋਰਡ ਨੂੰ ਜ਼ਮੀਨ ਨੂੰ ਆਪਣੀ ਕਹਿਣ ਵਾਲੇ ਨੇ ਉਤਾਰ ਕੇ ਫੈਂਕ ਦਿੱਤਾ? ਸਵਾਲ ਕਈ, ਜਵਾਬ ਦੇਣਗੇ ਅਧਿਕਾਰੀ।